ਪਟਿਆਲਾ ਦੇ ਰੋਂਗਲਾ ਪਿੰਡ ਦੇ ਵਿੱਚ ਜਨਾਨੀ ਦੇ ਕਤ/ਲ ਕਰਨ ਵਾਲੇ ਦੋਸ਼ੀਆਂ ਦੀ ਨਹੀਂ ਹੋਈ ਗਿਰਫਤਾਰੀ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਅੱਜ ਫੇਰ ਕਰ ਦਿੱਤਾ ਗਿਆ ਰੋਡ ਜਾਮ ਇਨਸਾਫ ਲੈਣ ਦੇ ਲਈ। ਮੌਕੇ ਤੇ ਐਸਪੀ ਸਿਟੀ ਕੁਲਵਿੰਦਰ ਸਿੰਘ ਚੀਮਾ ਨੇ ਪਰਿਵਾਰਕ ਮੈਂਬਰਾਂ ਨੂੰ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦਾ ਦਿੱਤਾ ਭਰੋਸਾ ਤੇ ਜਾਮ ਖੁਲਵਾਉਣ ਦੀ ਕੀਤੀ ਅਪੀਲ।
ਹਾਂਜੀ ਸਰ, ਕਿਵੇਂ?
ਗੁਰਵਿ- ਗੁਰਵਿੰਦਰ ਜੀ, ਪੁਲਿਸ ਨਾਲ ਕੀ ਗੱਲਬਾਤ ਹੋਈ ਹੈ ਤੁਹਾਡੀ?
ਸਰ ਦੇਖੋ, ਐਸਪੀ ਸਾਹਿਬ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਹੈਗਾ ਵੀ ਦੋਸ਼ੀਆਂ ਨੂੰ ਅਸੀਂ ਜਲਦ ਤੋਂ ਜਲਦ ਫੜ ਲਾਂਗੇ ਜੀ। ਠੀਕ ਹੈ, ਉਹਨਾਂ ਨੇ ਸਾਰਾ ਕੁਝ ਤੁਹਾਨੂੰ ਦੱਸ ਹੀ ਦਿੱਤਾ, ਪਰ ਅਸੀਂ ਆਪਣਾ ਧਰਨਾ ਚੁੱਕਣ ਬਾਰੇ ਕੋਈ ਵਿਚਾਰ ਹਜੇ ਕਰਦੇ ਹਾਂ ਜੀ। ਦੇਖੋ, ਆਪਣੇ ਭੈਣ ਭਰਾਵਾਂ ਨਾਲ ਵਿਚਾਰ ਕਰਦੇ ਹਾਂ ਜੀ, ਜਿੱਦਾਂ ਉਹ ਕਹਿਣਗੇ। ਦੇਖੋ, ਮੈਂ ਇਸ ਚੀਜ਼ ਲਈ ਇਕੱਲਾ ਫੈਸਲਾ ਨਹੀਂ ਲੈ ਸਕਦਾ, ਕਿਉਂਕਿ ਦੇਖੋ ਪੁਲਿਸ ਦੇਖੋ ਆਪਣਾ ਕੰਮ ਕਰਨਾ ਚਾਹੁੰਦੀ ਹੈ ਜੀ। ਮੈਂ ਪਰਸੋਂ ਦਾ ਇਹੀ ਗੱਲ ਕਹਿ ਰਿਹਾ, ਪੁਲਿਸ ਆਪਣਾ ਕੰਮ ਕਰਨਾ ਚਾਹੁੰਦੀ ਹੈ, ਪਰ ਉਹ ਮਜਬੂਰ ਹੈ।
ਪਰਿਵਾਰ ਕੀ ਪੋਸਟਮਾਰਟਮ ਦੀ ਰਾਜੀ ਹੈ? ਕਿਉਂਕਿ ਜਿਵੇਂ ਕਿ ਪੁਲਿਸ ਕਹਿ ਰਹੀ ਹੈ ਕਿ ਅ,
ਸਰ ਦੇਖੋ, ਮੈਂ ਆਪਣੀਆਂ ਭੈਣਾਂ ਨੂੰ ਪੁੱਛਾਂਗਾ ਜੀ, ਜੇਕਰ ਉਹ ਰਾਜੀ ਹੋਣਗੀਆਂ ਜੀ ਤਾਂ ਮੈਂ ਹਾਂ ਕਰ ਦਾਂਗਾ ਜੀ, ਠੀਕ ਹੈ, ਨਹੀਂ ਮੈਂ ਮਨਾ ਕਰ ਦਾਂਗਾ। ਦੇਖੋ, ਪੁਲਿਸ ਵੀ ਚਲੋ ਠੀਕ ਹੈ ਜੀ, ਇੱਕ ਬੰਦੇ ਦੇ ਸੱਤ ਇਕਵੰਜਾ ਹੋਵੇ, ਉਹ ਵੀ ਆਪਦਾ ਫੋਨ ਬੰਦ ਕਰਕੇ ਲੰਘ ਜਾਂਦਾ ਹੈਗਾ। ਇਹ ਤਾਂ ਇੱਕ ਮਰਡਰ ਦਾ ਕੇਸ ਹੈ, ਦੇਖੋ ਫੜਨਾ ਦੇਖੋ ਇੰਨਾ ਸੌਖਾ ਤਾਂ ਹੈ ਨਹੀਂਗਾ ਜਿੰਨਾ ਆਪਾਂ ਕਹਿ ਰਹੇ ਹਾਂ, ਪਰ ਦੇਖੋ ਪੁਲਿਸ ਦੇ ਲਈ ਕੋਈ ਵੱਡੀ ਗੱਲ ਵੀ ਹੈ ਨਹੀਂਗੀ।
ਤੁਸੀਂ ਕਹਿ ਰਹੇ ਹੋ ਪੁਲਿਸ ਮਜਬੂਰ ਹੈ, ਪੁਲਿਸ ਤਾਂ ਕਹਿ ਰਹੀ ਸਭ ਤੇ ਕੋਈ ਮਜਬੂਰੀ ਨਹੀਂ ਹੈਗੀ।
ਸਰ ਪਤਾ ਕੀ ਦਿੱਕਤ ਹੈ ਜੀ, ਦੇਖੋ ਉਹਨਾਂ ਨੇ ਸਾਰੇ ਪਾਸੇ ਧਿਆਨ ਰੱਖਣਾ ਜੀ। ਦੇਖੋ, ਉਹਨਾਂ ਨੇ ਆਪਣੀ ਜੌਬ ਕਨੀ ਵੀ ਧਿਆਨ ਰੱਖਣਾ ਹੈਗਾ, ਪਬਲਿਕ ਕਨੀ ਵੀ ਧਿਆਨ ਰੱਖਣਾ ਹੈ।
ਧਰਨਾ ਚੱਕ ਰਹੇ ਹੋ ਸਰ ਹੁਣ ਤੁਸੀਂ?
ਸਰ ਮੈਂ ਤਾਂ ਦੇਖੋ ਮੈਂ ਤਾਂ ਦੇਖੋ ਉਹਨਾਂ ਦੀ ਗੱਲ ਨਾਲ ਸਹਿਮਤ ਹਾਂ, ਪਰ ਦੇਖੋ ਜੇ ਹਾਂਜੀ ਹਾਂ, ਪਰ ਦੇਖੋ ਜੇ ਪਰਿਵਾਰ ਮੈਨੂੰ ਕਹੂਗਾ ਧਰਨਾ ਚੱਕਣ ਨੂੰ ਤਾਂ ਅਸੀਂ ਚੱਕ ਲਾਂਗੇ ਜੀ।
ਕਹਿ ਰਹੇ ਤੁਸੀਂ ਪੋਸਟਮਾਰਟਮ ਨਹੀਂ ਕਰਾਉਂਦਾ ਤਾਂ ਕਈ ਇਹੋ ਜਿਹੀਆਂ ਚੀਜ਼ਾਂ ਜਿਹੜੀ ਪੋਸਟਮਾਰਟਮ ਨਹੀਂ ਆਉਣਗੀਆਂ, ਫਿਰ ਕਰੋੜਾ ਕੀ ਬਣੇਗਾ ਜੀ?
ਸਰ ਚਲੋ ਉਹ ਦੇਖੋ ਡਾਕਟਰਾਂ ਨੂੰ ਪਤਾ ਹੋਊਗਾ ਜਾਂ ਸਰ ਨੂੰ ਪਤਾ ਹੋਊਗਾ ਜੀ, ਜੋ ਤੁਹਾਨੂੰ ਸਟੇਟਮੈਂਟ ਦੇ ਕੇ ਗਏ ਆ ਉਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਚਲੋ ਉਹ ਵੀ ਅਸੀਂ ਡਾਕਟਰਾਂ ਨਾਲ ਗੱਲ ਕਰ ਲਾਂਗੇ, ਪਰ ਸਾਨੂੰ ਤਾਂ ਸਰ ਨਹੀਂ ਸਰ, ਹਜੇ ਸਾਡੇ ਵੱਲੋਂ ਕੋਈ ਧਰਨਾ ਨਹੀਂ ਚੱਕਿਆ ਜਾ ਰਿਹਾ ਜੀ, ਅਸੀਂ ਵਿਚਾਰ ਕਰ ਰਹੇ ਹਾਂ ਜੀ, ਆਪਣੇ ਦੇਖੋ ਭੈਣਾਂ ਨਾਲ ਵੀ ਕਰ ਰਹੇ ਹਾਂ।
ਠੀਕ ਹੈ ਜੀ।
ਠੀਕ।
ਕੀ ਗੱਲਬਾਤ ਹੋਈ ਹੈ?
ਸਰ, ਇੱਕ ਲੇਡੀ ਦਾ ਜਿਹੜਾ ਰਿਪੋਰਟ ਹੋਇਆ ਮਰਡਰ, ਤਾਂ ਸਟੇਟਮੈਂਟ ਲਿਖ ਕੇ ਦੋ ਅਕਿਊਜ਼ਡ ਤੇ ਬਾਈ ਨੇਮ ਐਫ ਆਈ ਆਰ ਤੇ ਬਾਕੀ ਅਨਨੋਨ ਨੇ। ਐਦਾਂ ਹੀ ਜਿਹੜਾ ਪਰਿਵਾਰ ਹੈ, ਉਹ ਪੋਸਟਮਾਰਟਮ ਕਰਵਾਉਣ ਤੋਂ ਉਦੋਂ ਦਾ ਬਜਿੱਦ ਹੈ। ਪਰਿਵਾਰ ਨੂੰ ਸਮਝਾਇਆ ਗਿਆ ਵੀ ਅਸੀਂ ਆਪਣਾ ਪੂਰਾ ਜ਼ੋਰ ਲਾ ਕੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਰਹੇ ਹਾਂ। ਸਾਡੀਆਂ ਵੱਖ-ਵੱਖ ਟੀਮਸ ਗਈਆਂ ਹੋਈਆਂ ਨੇ। ਹਰ ਤਰ੍ਹਾਂ ਦਾ ਜਿਹੜਾ ਐਨਾਲਾਈਜ਼ ਹੈ, ਚਾਹੇ ਸੀਸੀਟੀਵੀ ਤੋਂ ਕਰ ਰਹੇ ਹਾਂ ਅਸੀਂ ਕਿ ਕਿਹੜਾ ਕਿੱਧਰੋਂ ਜਾ ਸਕਦਾ ਹੈ, ਕੋਈ ਮੋਬਾਈਲਸ ਤੋਂ ਕਰ ਰਹੇ, ਜਿੰਨੇ ਵੀ ਐਨਾਲਾਈਜ਼ ਕੀਤੇ ਜਾ ਸਕਦੇ ਨੇ ਇਲੈਕਟ੍ਰੋਨਿਕ ਐਂਡ ਜਿਹੜੇ ਹਿਊਮਨ ਇੰਟ ਦੇ ਨਾਲ, ਉਹ ਸਾਰੇ ਕੀਤੇ ਜਾ ਰਹੇ ਨੇ। ਪਰਿਵਾਰ ਨੂੰ ਇਹ ਦੱਸ ਬੇਨਤੀ ਕਰਕੇ ਹੁਣ ਮੈਂ ਚੱਲਿਆ ਇਸ ਗੱਲ ਨੂੰ ਕਿ ਜਿਹੜਾ ਪੋਸਟਮਾਰਟਮ ਇਨ ਟਾਈਮ ਕਰਾਉਣਾ ਚਾਹੀਦਾ, ਕਿਉਂਕਿ ਨਹੀਂ ਤਾਂ ਜਿਹੜੀ ਬਾਡੀ ਹੈ ਜਦੋਂ ਪਈ ਹੁੰਦੀ ਹੈ, ਉਹਦੇ ਚੋਂ ਕਈ ਜਿਹੜੇ ਇੰਪੋਰਟੈਂਟ ਐਵੀਡੈਂਸ ਨੇ, ਜੋ ਡਾਕਟਰਸ ਨੇ ਕਾਜ਼ ਆਫ ਡੈਥ ਦੇਣਾ, ਇੰਜਰੀਜ਼ ਦੇਣੀ ਹੈ, ਉਹ ਅੰਦਰੋਂ ਆਰਗਨਸ ਵੀ ਡਿਲੂਟ ਹੋਣ ਲੱਗ ਪੈਂਦੇ ਨੇ, ਜਿਹਦੇ ਨਾਲ ਅਗਲੀ ਤਫਤੀਸ਼ ਨੂੰ ਫਰਕ ਪੈਂਦਾ। ਔਰ ਇੱਕ ਮੈਂ ਤੁਹਾਡੇ ਹਾਜ਼ਰੀ 'ਚ ਪਰਿਵਾਰ ਨੂੰ ਇਹ ਅਸ਼ੋਰ ਦੇ ਜਾਣਾ ਕਹਿਣਾ ਚਾਹਨਾ ਵੀ ਜਿਹੜੇ ਦੋਸ਼ੀ ਨੇ ਉਹਨਾਂ ਦੀ ਥਾਂ ਸਿਰਫ ਬਿਹਾਈਂਡ ਦਾ ਬਾਰ ਹੈ। ਦੋਸ਼ੀ ਦੀ ਕੋਈ ਮਰਜ਼ੀ ਅਪਰੋਚ ਹੋਵੇ, ਦੋਸ਼ੀ ਕਿਹੜਾ ਮਰਜ਼ੀ ਹੋਵੇ, ਅਸੀਂ ਤਾਂ ਪ੍ਰੋਪਰ ਆਪਣੀ ਜਿਹੜੀ ਹੈ ਇਨਵੈਸਟੀਗੇਸ਼ਨ ਇਸ ਕੇਸ ਦੀ ਕਰਨੀ ਹੈ। ਪੋਸਟਮਾਰਟਮ ਆਊਗਾ, ਉਹਦੀ ਐਵੀਡੈਂਸ ਨਾਲ ਲਾਣੀ ਹੈ। ਇਦਾਂ ਹੀ ਜਿਹੜੇ ਦੋਸ਼ੀ ਨੇ ਉਹ ਫੜਨੇ ਨੇ ਔਰ ਉਹਨਾਂ ਨੂੰ ਲਿਆ ਕੇ ਕੋਰਟ ਅੱਗੇ ਪ੍ਰੋਡਿਊਸ ਕਰ ਦੇਣਾ।
ਸਰ, ਪਰਿਵਾਰ ਰਾਜੀ ਹੋ ਗਏ?
ਸਰ, ਮੇਰਾ ਸਰ ਕੰਮ ਹੈ ਪਰਿਵਾਰ ਨੂੰ ਸਮਝਾਉਣਾ। ਪਰਿਵਾਰ ਇਸ ਟਾਈਮ ਇਮੋਸ਼ਨਲ ਹੈ, ਮੈਂ ਇਹਨਾਂ ਦੇ ਇਮੋਸ਼ਨਸ ਦੀ ਕਦਰ ਕਰਦਾ। ਉਹਦੀਆਂ ਬੇਟੀਆਂ ਵੀ ਆਈਆਂ ਨੇ, ਬਾਕੀ ਵੀ ਆਏ ਨੇ। ਕਈ ਵਾਰੀ ਪਰਿਵਾਰ ਨੂੰ ਇਸ ਚੀਜ਼ ਦਾ ਖਦਸ਼ਾ ਹੋ ਜਾਂਦਾ ਵੀ ਸਾਡਾ ਕੇਸ ਹੈ, ਸਾਡੇ ਮਾਤਾ ਜੀ ਚਲੇ ਗਏ ਤਾਂ ਉਹਨਾਂ ਦੇ ਕੋਈ ਕੇਸ ਨਾਲ ਪ੍ਰੋਪਰਲੀ ਡੀਲ ਕੀਤਾ ਨਹੀਂ। ਮੈਂ ਐਜ਼ ਏ ਐਸਪੀ ਸਿਟੀ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਨਾ, ਮੈਂ ਆਪਣੇ ਆਫੀਸਰ ਵਰਦੀ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਸਰ ਨਾਲ ਵੀ ਸਾਰੀਆਂ ਗੱਲਾਂ ਕੀਤੀਆਂ, ਡਾਇਰੈਕਸ਼ਨਸ ਲਈਆਂ। ਸਾਡੇ ਡੀਆਈਜੀ ਸਾਹਿਬ ਅਹ ਕੁਲਦੀਪ ਚਹਿਲ ਸਰ ਨੇ ਵੀ ਕਿਹਾ ਵੀ we will go by law, ਜੋ ਵੀ ਸਟ੍ਰਿਕਟ ਐਕਸ਼ਨ ਹੈ ਉਹ ਅਸੀਂ ਕਰਾਂਗੇ ਔਰ ਜਿਹੜਾ ਵੀ ਦੋਸ਼ੀ ਉਹ ਬਖਸ਼ਿਆ ਨਹੀਂ ਜਾਏਗਾ।
ਐਸਪੀ ਸਰ, ਪਰਿਵਾਰ ਦਾ ਪਰਿਵਾਰ ਦਾ ਕਹਿਣਾ ਹੈ,
ਸਰ, ਪਰਿਵਾਰ ਬਿਲਕੁਲ ਸਰ, ਪਰਿਵਾਰ ਆਪਣੇ ਪਰਿਵਾਰਾਂ ਵਰਗੇ ਪਰਿਵਾਰ ਨੇ। ਸਰ ਦੇਖੋ, ਕੋਈ ਬੰਦਾ ਜਦੋਂ ਵੀ ਕੋਈ ਐਜੀਟੇਸ਼ਨ ਕਰਦਾ, ਉਹਦੇ ਮਨ 'ਚ ਕੋਈ ਜਾਂ ਡਰ ਹੁੰਦਾ ਜਾਂ ਬੇਵਿਸ਼ਵਾਸੀ ਹੁੰਦੀ ਹੈ। ਜਦੋਂ ਅਸੀਂ ਉਹਨੂੰ ਕਹਿ ਰਹੇ ਹਾਂ ਵੀ ਐਜ਼ ਏ ਪੁਲਿਸ ਆਫੀਸਰ ਮੈਂ ਇੱਕ ਰਿਸਪੌਂਸਿਬਿਲਟੀ ਨਾਲ ਕਹਿ ਰਿਹਾ ਕਿ ਅਸੀਂ ਸਾਰੇ ਕੇਸ ਨੂੰ ਔਨ ਮੈਰਿਟ ਇਸ ਚੀਜ਼ ਨੂੰ ਡੀਲ ਕੀਤਾ ਜਾਊਗਾ ਔਰ ਜਿਹੜੇ ਬੰਦੇ ਗਿਲਟੀ ਨੇ, they will be punished.
ਪਰਿਵਾਰ ਪਰਿਵਾਰ ਇਹ ਕਹਿ ਰਿਹਾ ਕਿ ਪੁਲਿਸ ਦਾ ਪੂਰੀ ਸਪੋਰਟ ਕਰੀਏ, ਪਰ ਪ੍ਰੈਸ਼ਰ 'ਚ ਹੈ।
ਸਰ, ਇਸ ਕੇਸ ਇਸ ਟਾਈਮ ਕਿੰਨੇ
ਸਰ, ਮੈਂ ਕਹਿੰਦਾ ਪਰਿਵਾਰ ਨੂੰ ਸਰ ਕਿਹਨੇ ਕਿਹਾ? ਮੈਂ ਇੱਥੇ ਐਸਪੀ ਸਿਟੀ ਹੁੰਦੇ ਕਹਿ ਰਿਹਾ ਵੀ ਸਾਡੇ ਤੇ ਕੋਈ ਪ੍ਰੈਸ਼ਰ ਨਹੀਂ। The moment they have given the statement, at the same time F I R has been registered and investigation is going on.
Sir, ਇਸ ਕੇਸ ਇਸ ਟਾਈਮ ਕਿੰਨੇ ਬੰਦੇ ਰਾਉਂਡ ਅਪ ਕਰ ਲਏ?
Sir, ਇਸ ਕੇਸ 'ਚ ਫਿਰ ਕਹਿ ਰਿਹਾ ਸਰ, ਦੋ ਬੰਦੇ ਬਾਈ ਨੇਮ ਨੇ, ਬਾਕੀ ਬੰਦੇ ਜਿਹੜੇ ਅਨਨੋਨ ਨੇ। ਉਹਨਾਂ ਸਾਰਿਆਂ ਦਾ ਸਰ ਅਸੀਂ ਸਾਰਾ ਡਿਜੀਟਲ ਫੁੱਟਪ੍ਰਿੰਟ ਤੋਂ ਲੈ ਕੇ ਹਿਊਮਨ ਫੁੱਟਪ੍ਰਿੰਟ ਹੈ, ਉਹ ਅਸੀਂ ਫਾਲੋ ਅਪ ਕਰ ਰਹੇ ਹਾਂ। ਮੈਂ ਤੁਹਾਨੂੰ ਇਹ ਵੀ ਅਪੀਲ ਕੀਤੀ ਵੀ ਸਾਨੂੰ ਉਸ ਪਾਸੇ ਫੋਕਸ ਕਰ ਲੈਣ ਦਿਓ ਤਾਂ ਜੋ ਅਸੀਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਅਰੈਸਟ ਕਰ ਲਈਏ।
ਧਰਨਾ ਚੱਕ ਰਹੇ ਨੂੰ ਜੀ?
ਸਰ, ਮੈਂ ਫਿਰ ਕਹਾਂਗਾ, ਆ ਤੁਹਾਡੇ ਕੋਲ ਖੜੇ ਨੇ। ਧਰਨਾ ਜੇ ਲੱਗ ਗਿਆ, ਇਹਦੋਂ ਪਹਿਲਾਂ ਵੀ ਇੱਥੇ ਕਈ ਲੱਗੇ ਸੀ, ਸਾਰਿਆਂ ਨੂੰ ਪੀਸਫੁਲੀ ਕਰ ਲਾਂਗੇ। ਉਹਦੀ ਤੁਸੀਂ ਨਿਸ਼ਚਿੰਤ ਰਹੋ ਸਾਰਾ ਮੀਡੀਆ
ਪੋਸਟਮਾਰਟਮ ਲਈ ਰਾਜੀ।
ਜੀ।